ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ WhatsApp ਰਾਹੀਂ ਕਵਰ ਕਰਦੇ ਪਏ ਆਂਗੇ। ਇਹ ਵੀਡੀਓ ਆਪਣੇ ਕੋਲ ਪਹੁੰਚੀ ਆ, ਜ਼ਿਲ੍ਹਾ ਅੰਮ੍ਰਿਤਸਰ ਪੈ ਗਿਆ, ਤਹਿਸੀਲ ਇਸ ਨੂੰ ਅਜਨਾਲਾ ਪੈ ਜਾਂਦੀ ਆ।
ਲੈ ਗਾਂ ਨੂੰ ਲੇਵਾ ਲੈ ਗਾਂ ਨੂੰ ਐ।
ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸਾਹਿਬ ਤੇ ਤਹਿਸੀਲ ਅਜਨਾਲਾ। ਪਿੰਡ ਵੀਰ ਦਾ ਹੈਗਾ ਗਾ ਕੱਕਰ ਚੁਗਾਵਾਂ, ਕੱਕਰ ਲੋਪ ਕੇ ਚੁਗਾਵਾਂ ਪਿੰਡ ਦਾ ਨਾਮ ਆ। ਲਵਪ੍ਰੀਤ ਸਿੰਘ ਵੀਰ ਦਾ ਨਾਮ ਆ। ਅਠਾਨਵੇਂ ਇੱਕ ਸੌ ਚੁਤਾਲੀ ਉਨੱਤੀ ਅੱਠ ਸੌ ਉਨਤਾਲੀ, ਅਠਾਨਵੇਂ ਇੱਕ ਸੌ ਚੁਤਾਲੀ ਉਨੱਤੀ ਅੱਠ ਸੌ ਉਨਤਾਲੀ ਵੀਰ ਦਾ ਮੋਬਾਈਲ ਨੰਬਰ ਆ। ਵੀਰ ਦੇ ਦੱਸਣ ਅਨੁਸਾਰ ਪਹਿਲਾ ਸੂਆ ਵਹਿੜ ਸੂਈ ਆ ਤੇ ਥੋੜੀ ਵੱਡੀ ਹੋਈ ਬਣੀ ਆ ਵਹਿੜ। ਦੇਖੋ ਥਣ ਲੇਵਾ ਸਾਫ ਸੁਥਰਾ। ਸੂਈ ਨੂੰ ਹਜੇ ਨੂੰ ਲਗਭਗ ਵੀਹ ਤੋਂ ਪੱਚੀ ਮਿੰਟ ਹੋਇਆ ਸੂਈ ਨੂੰ। ਬਾ ਆਪਣਾ ਸੌਰੀ ਤੇਰਾਂ ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਹੈਗੇ। ਤੇਰਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ, ਸਾਢੇ ਬਾਰਾਂ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਤੇ ਵੀਰ ਨੇ ਦੱਸਿਆ ਕਿ ਇਹ ਸਾਢੇ ਗਿਆਰਾਂ ਵਜੇ ਸੂਈ ਆ, ਬੱਚਾ ਮੇਲ ਕਾਫ ਦਿੱਤਾ ਬੱਚਾ ਇਹਨੇ। ਤੇ ਧਾਰਾ ਵਗੈਰਾ ਥਣ ਤੁਹਾਨੂੰ ਵੀਰ ਕਹਿੰਦਾ ਬਿਲਕੁਲ ਓਕੇ ਆ, ਸਾਫ ਸੁਥਰਾ। ਸਿਰਫ ਪੰਦਰਾਂ ਵੀਹ ਮਿੰਟ ਹੋਏ ਸੀ ਸੂਈ ਨੂੰ ਜਦੋਂ ਆਪਣੇ ਕੋਲ ਵੀਡੀਓ ਪਹੁੰਚੀ ਆ। ਪਹਿਲਾ ਸੂਆ ਸੂਈ ਆ, ਇਹ ਥੋੜੀ ਵੱਡੀ ਹੋਈ ਬਣੀ ਆ। ਦੰਦੋਂ ਲਗਭਗ ਚੌਗੀ ਸਿੱਗੀ ਆ। ਬਾਈ ਵੀਰ ਕਹਿੰਦਾ ਦੰਦ ਆਪਾਂ ਚੈੱਕ ਨਹੀਂ ਕੀਤੇ। ਤੇ ਇਸ ਤੋਂ ਐਸਟੀਮੇਟ ਅਨੁਮਾਨ।